ਅਸੀਂ ਆ ਚੀਜ਼ ਵੇਖਣ ਨੂੰ ਤਰਸ ਗਏ ਸਾਡੀ ਮਾਤਾ ਨਹੀਂ ਕੋਠੇ ਚੜਦੀ ਸੀ।
ਓਹੋ ਮੰਮੀ।
ਮੈਂ ਕਾਲਾ ਚੱਲਾਂ ਬਾਹਰ ਚੱਲ ਜਾ।
ਮੱਝਾਂ ਵਾਲੇ ਵਾੜੇ ਚ ਇਹਨੂੰ ਵੀ ਉਧਰ ਭੇਜੋ।
ਆਹ ਲੈ ਮੁੰਡਿਆਂ ਨੇ ਇੱਥੇ ਜਾ ਦੇਣ ਲੱਗੇ ਮਾਹੌਲ ਪੂਰਾ। ਕਦ ਨੰਬਰ ਦੱਸੀ ਜਾਣਾ ਉਹਦਾ।
8698909794।
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ? ਅੱਜ ਦੇ ਵਲੌਗ ਤੇ ਤੁਹਾਡਾ ਸਵਾਗਤ ਹੈ। ਪੌੜੀਆਂ ਦਾ ਸਰੀਆ ਵੱਜੀ ਜਾਂਦਾ ਤੇ ਜਿਹੜੀ ਉਹ ਤੁਹਾਨੂੰ ਕਹਿਣਾ ਮੈਂ ਪਿਛਲੇ ਵਲੌਗ ਦੇ ਵਿੱਚ ਵਿਖਾਇਆ ਸੀ ਕਿ ਇਹਨਾਂ ਦੇ ਉੱਤੇ ਸਟੈਂਡ ਜੇ ਲੱਗਣੇ ਆ। ਆਏ ਵਿਖਾਉਣੇ ਮਾਤਾ ਤੇ ਕੋਠੇ ਤੇ ਆਪੇ ਚੜੀ ਜਾਂਦੀ ਹੈ।
ਹੁਣ ਮੰਮੀ ਜਾਨ ਆ ਗਈ ਅੱਗੇ ਨੂੰ।
ਉਹ ਚੱਕ।
ਹੁਣ ਨਹੀਂ ਪਰਵਾਹ ਲੈਂਦੀ।
ਉਹ ਚੱਕ ਹੁਣ ਹੌਸਲਾ ਜਿਹਾ ਕਰਕੇ ਜਾਣ ਲੱਗ ਪਈ ਆ ਪੌੜੀਆਂ।
ਕਿਉਂ
ਆਹ ਅੱਡੇ ਲਾਗੇ ਨਾ ਜਿਹਦੇ ਅੱਡੇ ਦੇ ਨਾਲ ਆਪਾਂ ਰੇਲ ਲਾਇਆ ਕਰਨੀ ਆ ਉਧਰ ਬਾਹਰ ਪਰਲੇ ਪਾਸੇ ਲਗਾਉਣੀ ਰੇਲ ਦੋ ਪਾਸੇ ਐ ਤੇ ਨਾ ਨਾਲ ਹੱਥ ਪਾ ਕੇ ਲੰਮਾ ਪਾ ਮਾੜਾ ਜਿਹਾ
ਰੇਲਿੰਗ ਲੱਗੂਗੀ ਇਹਨਾਂ ਨਾਲ। ਦੋ ਪਾਸੇ ਲੱਗਣੀ ਆ। ਦੋ ਪਾਸੇ ਰੇਲਿੰਗ ਲੱਗਣੀ ਆ। ਹੁਣ ਤਾਂ ਮੰਮੀ ਹੌਸਲਾ ਜਿਹਾ ਕਰਕੇ ਜਾਣ ਲੱਗ ਪਈ ਤੇ ਬਣ ਗਈ ਗੱਲ ਕਿ ਨਹੀਂ ਤਾਂ।
ਨਹੀਂ ਕਰਨ ਲੱਗ ਪਿਆ ਹੁਣ ਤਾਂ ਬਾਕੀ ਨਹੀਂ ਨਹੀਂ ਚੱਲ ਕੋਈ ਨੀ ਹੱਲ ਚੜ੍ਹਨ ਦੇ ਨਾਲ ਹੀ ਬਸ ਇੱਕ ਦੋ ਵਾਰੀ ਚੜ੍ਹਨ ਦੇ ਨਾਲ ਹੀ ਵਾਧੂ ਬਣਾ ਹੋ ਜਾਏਗਾ ਉਹ ਸਰਗੇ ਮਾੜੇ ਜਿਹੇ ਕਰਦੀ ਆੜੀ ਉਹ ਟੇਢਾ ਕਰਦੀ ਸਰਗਾ ਸਰਗਾ ਬਣਾ ਟੇਢਾ ਕਰਦੀ ਲੰਘਣ ਲੰਘਣ ਵਾਸਤੇ
ਸਰੀਰ ਨੂੰ ਆਦਤ ਪੈ ਜਾਂਦੀ ਨਾ ਫਿਰ ਆਪਦੇ ਥਾਂ ਤੇ ਤੁਰਨ ਫਿਰਨ ਦੀ ਜੇ ਮੰਨ ਲਓ ਇੱਕ ਦਿਹਾੜੀ 'ਚ ਗੇੜਾ ਮਾਰਿਆ ਕਰੂਗੀ ਨਹੀਂ ਉਹ ਗੁਰਦੀਪ ਆਉਂਦੀ ਉਹਦੇ
ਅਮਨ ਹੋਣੀ ਵੀ ਆਉਂਦੀਆਂ। ਹਾਂ ਚੱਲ ਵੀ ਮੰਮੀ। ਲੋ ਖਾ ਸਾਡੀ ਮਾਤਾ ਦੂਜੇ ਦੀ ਜੜੀ ਸਰਵਾ ਜੇ। ਅੱਜ ਸੌਖੀ ਚੜ ਗਈ ਸਾਹ ਬਹੁਤ ਘੱਟ ਚੜਿਆ। ਚੱਲ
ਉਹ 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 ਤੇ ਬਹੁਤ ਫਰਕ ਪੈਂਦਾ ਨਾ ਜਿਹੜਾ ਭਾਈ ਸੀ ਤੇ ਉਹ ਖਰਾਬ
ਹਾਂ।
ਹਾਂ ਉਹ ਤੇ ਐਨੀਮਲ ਕਰਕੇ ਫਰਕਾ
ਲੈ ਵੀ
ਆਹ ਲੈ ਮੁੰਡਿਆਂ ਨੇ ਸਜਾ ਦੇਣ ਲੱਗੇ ਮਾਹੌਲ ਪੂਰਾ।
ਲੈ ਵੀ
ਚੈੱਕ ਕਰੋ ਚੜੇ ਫਿਰਦੇ ਕੋਠੀਆਂ ਦੇ ਕਿ ਨਹੀਂ?
ਉਹ ਉਧਰ ਲਾ ਵੀ ਦਿੱਤੀ ਹੈ।
ਮੰਜਾ ਕੱਲ ਵੀ ਕਿਹਾ ਸੀ ਵੈਲਡ ਕਰ ਲਓ ਮੰਜਾ ਨਹੀਂ ਵੈਲਡ ਕਰ
ਬਿਲਡ ਕਰਦਾ ਯਾਰ ਮਾਤਾ ਦੀਆਂ ਚੀਜ਼ਾਂ ਬਿਲਡ ਬੁਲਡ
ਹਾਂ ਮੰਜਾ ਕਰ ਦੋ ਆਡਾ ਵੈਲਡਿੰਗ।
ਵੀ ਕੋਲ ਹੀ ਪਿਆ ਮੰਜਾ ਹਾਂ
ਉਹੀ ਗੱਲ ਇਹਨਾਂ ਨੇ ਬਹਿਣਾ ਹੁੰਦਾ ਵਾ।
ਆਹੋ ਨਾਲੇ ਜੇ ਸਟਾ ਇਹ ਕਿਹੜਾ ਦੂਜਾ ਪੈਪ ਆ ਵੀ ਜਿਹੜਾ ਪਤਲਾ ਵਾ।
ਆ ਵੇ ਚੀਜ਼ ਕਰੀ ਜਾਂਦੇ ਹੁਣ ਵੇ ਇੱਧਰਲੇ ਪਾਸੇ ਵਿਖਾ।
ਹੈਂ
ਇੱਧਰਲੇ ਪਾਸੇ ਵਿਖਾ ਲੱਗ ਗਿਆ ਵੇ ਇੱਧਰਲੇ ਪਾਸੇ ਸਾਰੇ। ਜਾਂ ਡਰੋਨ ਲੈ ਕੇ ਆ। ਗਿੰਦਰ ਆ ਵੇ ਕਿੱਡੇ ਸੋਹਣੇ ਲੱਗਦੇ ਉਹ ਡਰੋਨ ਤੋਂ ਸੀਨ ਕੱਢ।
ਕਰ ਦਿੰਨੇ।
ਹਾਏ ਤੇ ਕੰਪਲੀਟ ਹੋਣੇ ਵੇਖ। ਚੀਜ਼ ਵੇਖ। ਐਦਾਂ ਸਕਰੂ ਲਾਤਾ ਨਾ ਇਹਨਾਂ ਦੇ ਉੱਤੇ। ਆ ਸਕਰੂ ਲਾ ਕੇ ਉੱਤੇ ਉਹ ਵੀ ਪਾਉਂਦੇ ਆ ਇਹ। ਉੱਤੇ ਪਾਉਣਾ ਨਾ ਇਹਦੇ ਦਾਣੇ ਜੇ। ਮਤਲਬ ਉਹ ਦਿਸਣਾ ਹੀ ਕੁਛ ਨਹੀਂ। ਪਾਏ ਆ ਕਿ ਨਹੀਂ ਕਿਸੇ ਤੇ ਦਾਣੇ ਦੂਣੇ ਜੇ ਜੇ ਹਾਏ ਤਾਂ ਕੰਪਲੀਟ ਹੀ ਕਰਦੇ ਪਏ ਆ
ਖੇ ਕੱਚਾ ਹੀ ਕੀਤਾ।
ਲੈ ਪੀਲਾ ਥੋੜੀ ਨਾ ਬਾਹਰਲੇ ਬੰਨੇ ਰੱਖਣਾ ਫੇਰ ਜਾ ਮਾਦਾ
ਤੇ ਪੀਲਾ ਥੋੜੀ ਉੱਤੇ ਕਰਨਾ ਠੀਕ ਆ ਠੀਕ ਆ ਠੀਕ ਆ ਹੈ
ਹੁਣ ਬਹੁਤ ਕਹਿੰਦੇ ਆ ਉਹ ਨਹੀਂ ਨਹੀਂ ਬਈ ਉਹਦਾ ਕਲਰ ਉਹਦੇ ਚ ਆਉਂਦਾ ਕਲਰ ਲਵਾ ਲੈਣਾ ਚਾਹੀਦਾ ਜਿਹਨੇ ਪੀਲਾ ਬਾਹਰਲੇ ਬੰਨੇ ਰੱਖਣਾ
ਕੀ ਪੀਲਾ ਬਾਹਰ ਰੱਖਿਆ ਕਰੋ ਨਹੀਂ ਨਹੀਂ ਆ ਕਿੱਡਾ ਸੋਹਣਾ ਲੱਗਣ ਡਿਆ ਯਾਰ। ਡਰੋਨ ਨਾਲ ਸੀਨ ਕੱਢ ਕੇ ਤੁਹਾਨੂੰ ਲਾ ਕੇ ਵਿਖਾਉਣੇ ਆਹ ਜਿਹੜੀ ਹੱਟ ਆ ਆਹ ਵੇ ਕਿੱਡੀ ਵੱਡੀ ਹੱਟ ਆ ਇਹ ਮੋਟੇ ਦੇ ਕਮਰੇ ਅੱਗੇ ਲੱਗਣੀ ਆ ਜਿਹੜੀ।
ਉਹ ਤਾਂ ਗੋਲਡਨ ਕਲਰ ਦੀ ਲਵਾ ਲਵੇ
ਮੋਟੇ ਦੇ ਕਮਰੇ ਦੀ ਹੱਟ ਆ ਇਹ। ਵੇਖ ਲੈ ਕਿੱਡੀ ਆ ਤੇ ਸਾਰਾ ਲੋਹਾ ਟਾਟਾ ਦਾ ਯੂਜ਼ ਕੀਤਾ ਚੈੱਕ ਕਰ ਲੈ ਮਾਰਕਾ।
ਵਾਵਾ ਚੌੜੀ ਹੈ
ਚੈੱਕ ਕਰਾ ਨੇੜੇ ਆਣ ਕੇ ਐਵੇਂ ਨਾ ਕਿਉਂਕਿ ਵਿਦ ਮਟੀਰੀਅਲ ਅਗਲੇ ਨਾ ਕੰਮ ਦੇਸੀ ਕਰ ਜਾਂਦੇ ਆ ਵਾਲਾ ਟਾਟਾ ਟਾਟਾ ਕੰਮ ਤੁਹਾਨੂੰ ਵੀ ਸਹੀ ਆ ਉਹ ਵੀ ਲਾ ਸਕਦੇ ਤੁਸੀਂ ਪਰ ਇਹ ਟਾਟਾ ਦੀ ਕੰਮ ਕਰਦੇ ਮੇਰੇ ਹਿਸਾਬ ਨਾਲ।
ਹਾਂ
ਟਾਟਾ ਦੀ ਕਰਦੇ ਕੰਮ ਆਰਾ
ਬਾਕੀ ਬਈ ਸੀਮੈਂਟ ਵਾਂਗੂ ਲੋਹੇ ਦਾ ਵੀ ਵਧੀਆ ਗ੍ਰੇਡ ਚੰਗੀ ਦੇ ਆਉਂਦਾ ਤੇ ਉਹ ਹੀ ਲਾਉਣਾ ਚਾਹੀਦਾ ਮੇਰੇ ਹਿਸਾਬ ਨਾਲ ਚੰਗੇ ਨੰਬਰ ਦਾ ਚੰਗੀ ਗ੍ਰੇਡ ਦਾ ਲਾਉਣਾ ਚਾਹੀਦਾ ਫੇਰ ਹੀ ਫਾਇਦਾ।
ਹਾਂ ਲੋਹੇ ਦੀ ਵੀ ਗ੍ਰੇਡ ਹੁੰਦੀ ਆ ਲੈ।
ਅਸੀਂ ਆਹ ਚੀਜ਼ ਵੇਖਣ ਨੂੰ ਹੀ ਤਰਸ ਗਏ ਸਾਡੀ ਮਾਤਾ ਨਹੀਂ ਕੋਠੇ ਚੜ੍ਹਦੀ ਸੀ ਇਹਨੇ ਨਾ ਦੂਜੇ ਕੋਠੇ ਤੇ ਕਦੇ ਚੜ੍ਹੀ ਆਹ ਕੋਠੇ ਤੇ ਅੱਜ ਹੌਸਲਾ ਕਰਕੇ ਆ ਗਈ ਆ। ਵੇਖ ਹੁਣ ਵੇਖਣ ਦੇ ਨਾ ਥੱਲੇ।
ਹੁਣ ਇਹ ਦੂਜੀ ਮੰਜ਼ਲ ਤੇ ਵੀ ਚੜ ਜਾਂਦੀ ਵਧੀਆ ਆਰਾਮ ਨਾਲ।
ਇਹ ਚਾਅ ਹੁੰਦੇ ਬਈ। ਤੁਸੀਂ ਨੀ ਸਾਨੂੰ ਸਾਡੇ ਜਿਹਨੂੰ ਪਤਾ ਉਹਨੂੰ ਹੀ ਪਤਾ
ਤੂੜੀ ਦਾ ਕਰੋ ਇੰਤਜ਼ਾਮ ਤੂੜੀ ਤੇ ਤੁਹਾਡੀ ਮਹੀਨਾ ਨਹੀਂ ਕੱਢਣੀ।
ਨਹੀਂ 2 ਮਹੀਨੇ ਕੱਢ ਜਾਣੀ ਤੁਸੀਂ ਉਹ ਮੰਮੀ
ਮਹੀਨਾ ਨਹੀਂ ਕੱਢਣੀ ਤੂੰ ਦੋ ਮਹੀਨੇ ਕੀ ਦੀ ਲਾ ਲਾ ਸ਼ਰਤ ਅੱਜ ਤੋਂ ਦਿਨ ਗਿਣ ਲਾ।
8 ਮਹੀਨੇ ਐਡਾ ਕੁੱਕ ਤੁਰਿਆ। ਤੇ ਚੌਥਾ ਹਿੱਸਾ ਪਿਆ ਵਾ। 2 ਮਹੀਨੇ ਰਹਿ ਗਏ ਨਾ।
ਕੋਈ ਚੌਥਾ ਹਿੱਸਾ ਨੀ ਗਾ
2 ਮਹੀਨੇ ਕੱਢ ਹੀ ਜਾਣੇ ਕੋਈ ਨੀ ਤੂੜੀ ਵੀ ਲੈ ਲੈਣੇ ਤੂੜੀ ਕਿਹੜਾ ਉੱਡ ਚੱਲੀ ਕਿਤੇ।
ਦੋ ਮਹੀਨੇ
ਆਹੋ ਆ ਇੱਥੋਂ ਤੇ ਐਂ ਕਿੰਨਾ ਨੀਵਾਂ ਨੀਵਾਂ ਹੀ ਲੱਗਦਾ ਵਾ।
ਕਿਵੇਂ ਦਾ ਲੱਗਣ ਡਿਆ ਮਾਹੌਲ ਇਧਰੋਂ? ਨਹੀਂ ਇੰਨੀ ਉੱਚੀ ਤੂੰ ਤਾਂ ਪਹਿਲੀ ਵਾਰੀ ਵੇਖਣ ਨਹੀਂ ਨਾ ਚੀਜ਼ਾਂ।
ਹਾਂ ਨੀਵਾਂ ਹੀ ਲੱਗਦਾ ਪਿਆ ਇੱਧਰ ਤੇ ਨਾ।
ਇੰਨੀ ਉੱਚੀ ਪਿੰਡ ਤੇ ਨਹੀਂ ਵੇਖਿਆ ਕਦੇ ਤੂੰ? ਲੈ ਆ ਗਈ ਆ ਗਈ ਗੁਰਦੀਪ ਭੈਣ ਵੀ ਆ ਗਈ ਜੀ।
ਕਰਨਾ ਇੱਥੇ ਤਾਂ
ਲਓ ਵੀ। ਵੈਸੇ ਮਾਰੇ ਹੁਣ ਆਹ ਵੇਲਾ ਕਿੰਨਾ ਥਾਂ ਦਿਖ ਗਿਆ ਕਰਨਾ ਉਹ ਵੇਲਾ ਆਪਾਂ ਨੂੰ ਸਾਰਾ ਰਾਹ ਦੀਂਦਾ ਹੀ ਉਧਰਲੇ ਬੰਨੇ।
ਉਧਰੋਂ ਤਾਂ ਸਾਰਾ ਹੀ ਦੀਂਹਦਾ ਗੁਰਦੁਆਰੇ ਤੱਕ ਸਾਰਾ ਕੁਝ ਹੀ ਦਿਸਦਾ।
ਹੈਂ ਹਨਾ?
ਆਪਣੇ ਤਾਂ ਘਰੋਂ ਗੁਰਦੁਆਰੇ ਤੱਕ ਸਾਰਾ ਕੁਝ ਦਿਸਦਾ ਸੀ ਤੇ ਤਾਂ ਤੇ ਚੜ੍ਹਿਆ ਦਿਸਦਾ ਹੀ ਦਿਸਣਾ
ਦਿਸਣਾ ਹੀ ਦਿਸਣਾ। ਨਹੀਂ ਪਹਿਲਾਂ ਆਪਣੇ ਉਹ ਚੀਜ਼ਾਂ ਨਹੀਂ ਸੀ ਦੀਂਦੀਆਂ ਜਿਵੇਂ ਉਹ ਚੱਲ ਹੁਣ
ਆ ਓਏ ਕੁਲਦੀਪ
ਚਲ ਉਹ ਤਾਂ ਘਰੋਂ ਤੇ ਚੱਲ ਓਹਲਾ ਹੋ
ਨਹਿਰ ਵਾਲੇ ਬੰਨੇ ਤੱਕ
ਆ ਲੈ ਮੈਂ ਸੱਚ ਹੀ ਆ
ਜਾਂਦਾ ਸੀ ਹੁਣ ਨਹਿਰ ਵਾਲੇ ਪਾਸੇ ਨੂੰ ਵੀ ਧਿਆਨ ਵੱਜ ਕਰੂਗਾ ਹੁਣ ਹੋਰ ਕੀ ਆ ਹੈਂ?
ਹਾਂ। ਬਸ। ਹੁਣ ਇੰਨੀ ਇੰਨੀ ਦੇਖ ਰੇਖ ਚ ਪੈਲੀ ਠੇਕੇ ਤੇ ਲੈਣ ਲੱਗੀ ਆਪਾਂ ਨੂੰ। ਜਿੰਨੇ ਜਿੰਨੇ ਪਾਸੇ ਨਿਗਾਹ ਜਾਂਦੀ ਆ ਪੂਰਾ ਘੈਂਟ ਮੰਮੀ ਕਹਿੰਦੀ ਗੋਲਡਨ ਉੱਪਰਲੇ ਬੰਨੇ ਨਹੀਂ ਲਾਇਆ।
ਓਹੋ ਮੰਮੀ।
ਏ ਵੇ ਲੈ ਲੈ
ਆ ਪੂਰੇ ਪਿੰਡ 'ਚ ਚਮਕ ਜਾਣਾ ਸੀ ਜੇ ਗੋਲਡਨ ਉੱਤੇ ਲਾ ਦਿੰਦੇ
ਆ ਲੋਕਾਂ ਦੀਆਂ ਖਾਨੀਆਂ ਕਰਨੀਆਂ ਤੂੰ
ਦੂਰੋਂ ਹੀ ਸਮਝਿਆ ਕਰਨਾ ਸੀ ਆਪਣਾ ਘਰ ਤਾਂ ਫਿਰ
ਵੇ ਲੈ ਲੈ ਦੱਸ।
ਆ ਜਾ ਕਰ ਤੂੰ ਪਿੰਡ ਕੋਠੇ ਦੇ ਉੱਤੇ ਆ ਜਾ ਕਰ।
ਆਏ ਹੁਣ ਤਾਂ ਪੂਰਾ ਵਧੀਆ ਮਾਹੌਲ ਆ ਵੇ
ਨਹੀਂ ਆਹ ਚੀਜ਼ ਮੈਨੂੰ ਸੋਹਣੀ ਲੱਗੀ ਆਹ ਚੀਜ਼
ਹੈ? ਕਾਲੀਆਂ ਚੀਜ਼ਾਂ ਘਰੋਂ ਕੱਢ ਦੋ ਬਾਹਰ। ਮੈਂ ਕਾਲਾ ਚੱਲਾਂ ਬਾਹਰ ਚੱਲ ਜਾ।
ਆ
ਆ ਜਾ
ਕਾਲੀਆਂ ਚੀਜ਼ਾਂ ਬਾਹਰ ਕੱਢ ਦੇ ਕਿਨੂੰ ਕਿਤੇ।
ਮੰਮੀ ਆਪਾਂ ਕਾਲੀਆਂ ਸਾਰੀਆਂ ਚੀਜ਼ਾਂ ਉੱਥੇ ਰੱਖੀਆਂ ਵਾ ਮੱਝਾਂ ਵਾਲੇ ਵਾੜੇ 'ਚ ਇਹਨੂੰ ਵੀ ਉੱਧਰ ਭੇਜੋ।
ਹਾਂ
ਤੇ ਗੋ ਇੱਕ ਗੋਹਾ ਚੱਕਣ ਵਾਲੀ ਵੀ ਉੱਥੇ ਲਾਓ ਆਹ ਫਿਰਦੀ।
ਹਾਂ ਲਿੱਦ ਚੱਕਣੀ।
ਹਾਂ ਲਿੱਦ ਚੱਕਣੀ ਉੱਧਰ ਲੈ ਜਾਓ।
ਕੋਟ ਪੂਰੀ ਹੈਗੀ ਵੀਰੇ
ਸਪੋਰਟ ਪੂਰੀ ਆ ਹੋਰ।
ਆ ਵੇਖ ਲਓ ਲੰਬਾ ਦਾ
ਤਿੰਨ ਇੰਚੀ ਨਾਟ
ਪੂਰਾ ਟਾਈਟ ਆ।
ਕੰਮ ਸਹੀ ਆ
ਇਹ ਤਾਂ ਵੀ ਇਹਨਾਂ ਨੇ ਆਹ ਲਕੋ ਦੇਣੇ ਆ ਗੁਰਦੀਪ ਆ ਜਿਹੜੇ। ਇਹ ਤੇ ਰੰਗ ਮਾਰ ਕੇ ਨਾ ਉੱਤੇ ਉਹ ਪਾ ਦੇਣੀ ਆ ਜਿਹੜੀ
ਇਹ ਮੈਨੂੰ ਇੱਕ ਗੱਲ ਦੱਸਿਓ ਮੰਨ ਕੇ ਚੱਲ ਇਹ ਹੁਣ ਆਪਾਂ ਥੱਲੇ ਤਾਂ ਜਿਵੇਂ ਨਟ ਲਾ ਕੇ ਹੀ ਲਾਏ ਆ ਸਕਰੂ ਲਾ ਕੇ। ਉਹ ਪੱਟਿਆ ਪੁੱਟਿਆ ਤਾਂ ਨਾ ਜਾਊ ਕਿਤੇ ਵੀ।
ਪੱਟਿਆ ਨਹੀਂ ਜਾਂਦਾ।
ਹੈ
ਇਹ ਨਹੀਂ ਹਿੱਲਦੀ
ਆਹ ਹਿਲਾ ਕੇ ਦੇਖ ਲਓ ਹਿਲਦਾ ਹੀ ਨਹੀਂ।
ਹੈ
ਇਹ ਨਹੀਂ ਹਿਲਦੇ ਆ ਆ ਥੋੜੀ
ਹਵਾ ਨਾਲ
ਨਹੀਂ ਐ ਤਾਂ ਮੈਂ ਵੇਖਿਆ ਭਰਾਵਾ ਕੱਲ ਲੱਕੀ ਹੋਣੀ ਝੂਟੇ ਫਿਰਦੇ ਹੀ ਪਰ ਉਹ ਤੇ।
ਜਿਹੜੇ ਹਿਸਾਬ ਨਾਲ
ਹਾਂ ਉਹ ਥੱਲੇ ਲੌਂਕਣ ਆਈ ਉੱਤੇ ਲਾ ਕੇ।
ਅੱਛਾ।
ਉਹ ਵਾਕਈ ਉਹ ਜਿਹੜੇ ਆ ਮੋਟੇ ਦੇ ਕ- ਕਮਰੇ ਦੀ ਹੱਟ ਨਾ।
ਆ ਜਿਹੜੇ ਮੋਟੇ ਦੇ ਕਮਰੇ ਦੇ ਬਣਾਈ ਆ ਇਹਦੇ ਕਮਰੇ 'ਚ ਇਹੋ ਜਿਹਾ ਚੀਜ਼ ਸੀ ਜਿਹੜੀ ਸਪੈਸ਼ਲ ਟ੍ਰੀਟਮੈਂਟ ਦਿੱਤਾ
ਯੈਸ
ਇਹ ਮਿਸਤਰੀ ਨਾਲ ਬਣੀ ਨਹੀਂ ਮਿਸਤਰੀ ਨਾਲ ਬਣੀ ਨਹੀਂ
ਇਹ ਹੱਟ ਬੰਨੀ ਸੀ ਇਹ ਬੰਨੀ ਨਹੀਂ ਹੱਟ ਜਿਹੜੀ ਇਹ ਇਹਦੇ ਨਾਲ ਹੀ ਬੰਨੀ।
ਉਹ ਇਹਨਾਂ ਦੇ ਕਰਮਾਂ ਦੇ ਪੈਸੇ ਆ ਨਾ ਇਹਨਾਂ ਨੇ ਲਿਆਏ ਸੀ ਨਾ। ਕਰਮ ਬੰਦਾ ਆਪਦੇ ਲੈ ਕੇ ਆਉਂਦਾ।
ਹਾਂ
ਐਵੇਂ ਦੀ ਬਣੂ ਉਵੇਂ ਦੀ ਜਿਵੇਂ ਦੀ ਉਹ ਬਣ ਗਈ ਉਵੇਂ ਦੀ ਇੱਥੇ ਬਣੂਗੀ
ਉਹ ਨਹੀਂ ਉਵੇਂ ਦੀ ਇਹ
ਇਹ ਤਾਂ ਹੋ ਸਕਦਾ
ਨਹੀਂ ਨਹੀਂ ਬਣੂਗੀ ਤਾਂ ਐ ਰੋਕ
ਉਹ ਫਲਾਵਰ ਜਿਹਾ ਕਿਹਾ ਸੀ ਉਹਦੇ ਥੱਲੇ।
ਲਾਵਾਂਗੇ ਬਣੂਗਾ ਵੀਰੇ।
ਉਹ ਲਾ ਦੇ ਚੰਗਾ ਨੂੰ ਰੰਗ ਜਿਹਾ ਮਾਰ ਦੋ ਬੜਾ ਸੋਹਣਾ।
ਫਲਾਵਰ ਕਿੱਧਰਲੇ ਬੰਨੇ
ਇਹਦੇ ਥੱਲੇ ਇੱਕ ਫਲਾਵਰ ਬਣਦਾ ਦਾ ਤੁਹਾਨੂੰ ਤੈਨੂੰ ਨੌਲੇਜ ਹੀ ਨਹੀਂ ਹੋਣਾ।
ਵਿਖਾਇਓ ਵੀਰੇ ਕਿਵੇਂ ਦਾ ਬਣਦਾ ਹੁੰਦਾ ਉਹ ਵੀਰੇ ਤੋਂ ਆਪਾਂ ਨੌਲੇਜ ਲੈਨੇ ਆ ਜਾ
ਨੌਲੇਜ ਲੈਨੇ ਫਲਾਵਰ ਕਿਵੇਂ ਦਾ ਬੰਨੇ
ਤੇ ਇਹਨਾਂ ਦਾ ਨੰਬਰ ਤੁਸੀਂ ਸੇਵ ਕਰ ਲਿਆ ਪਿਛਲੀਆਂ ਹੁਣ ਵੇਖ ਲਓ ਆ ਕੀ ਕੰਮ ਇਹਨਾਂ ਦਾ। ਉਹ ਹੱਟ ਕੰਪਲੀਟ ਹੋ ਜਾਣੀ ਕਿੰਨੇ ਟਾਈਮ ਨੂੰ ਹੋ ਜੂ ਕੰਪਲੀਟ ਲਾ ਦਿਓ 5 ਮਿੰਟ ਤੁਸੀਂ ਵੀ ਨਾਲ ਲਾ ਦੇਣ ਕੰਪਲੀਟ ਬਲੌਗ ਪੂਰਾ ਹੋ ਜਾਣਾ ਸੀ ਸਾਡਾ ਮਿੰਟ ਮਿੰਟ ਦਾ।
ਬਸ ਆਵੇ ਇੱਥੇ ਹੀ ਖੜੇ ਆ ਬਸ 10 ਮਿੰਟ ਬਾਣੀ ਬਾਣੀ
ਲਾਲਚ ਚੰਗਾ ਹੁੰਦਾ ਨਾ। ਜ਼ਿਆਦਾ ਵੀ ਨਹੀਂ ਚੰਗਾ ਹੁੰਦਾ। ਤੇ ਆਵੇ ਆਵੇ ਆ ਜਾਓ ਵੇਖ ਲਓ ਕੀ ਬਣਨਾ ਇਹਦੇ ਥੱਲੇ।
ਆਵੇ ਆ ਬਾਈ ਵਿਖਾਉਣ ਲੱਗਾ
ਫਲਾਵਰ ਜਿਹਾ ਬੰਨਾ ਬਹੁਤ ਸੋਹਣਾ ਲੱਗਣਾ ਉਹ। ਹੁਣ ਇਹਨੂੰ ਲੱਭਣਾ ਹੀ ਨਹੀਂ ਕੁਛ ਲੈ।
ਲੈ
ਲੱਭਣਾ ਕਿਉਂ ਨਹੀਂ
ਲੈ ਭਰਾਵਾ ਇੰਸਟਾਗ੍ਰਾਮ ਗੂਗਲ ਪੇ ਖੋਲੀ ਜਾਂਦਾ।
ਪ੍ਰੈਸ਼ਰ ਬਣ ਗਿਆ ਵੀਰੇ ਪ੍ਰੈਸ਼ਰ ਬਣ ਗਿਆ ਪ੍ਰੈਸ਼ਰ ਉੱਥੇ ਪਿਆ
ਉਹ ਗੂਗਲ ਪੇ ਖੋਲੀ ਜਾਂਦਾ।
ਆਹ ਦੇਖੋ ਜੀ ਆਹ ਚੀਜ਼ ਬਣੀ ਹੁੰਦੀ
ਨੰਬਰ ਵੀ ਇੱਥੇ ਇਹਨਾਂ ਦਾ ਚੱਲਣ ਦਾ ਨੰਬਰ ਦਾ ਸਕਰੀਨਸ਼ਾਟ ਰੱਖ ਲਿਓ।
ਹੂੰ ਇਹ ਤਾਂ ਬਣ ਗਈ।
ਐ ਬਣ ਜੂਗੀ
ਫੁੱਲ ਕਿੱਥੇ ਬਣਿਆ
ਉਹ ਉਹ ਫੁੱਲ ਬਣੇ ਹੋਏ
ਇਹ ਉਹ ਵੇ ਥੱਲੇ ਫੁੱਲ ਉਹ ਵੇ ਉਹ ਵੇ ਉਹ ਸੋਹਣਾ।
ਅੱਛਾ ਉਹ ਐ ਐ ਕੱਲਗਾ
ਹਾਂ ਹਾਂ ਕੱਲੀਆਂ ਨਹੀਂ ਦੀਆਂ ਉਹ ਬਹੁਤ ਔਖਾ ਕੰਮ ਆ ਕੱਲੀਆਂ ਹੀ ਦੱਸਦੀ ਆ।
ਐ ਮੈਂ
ਇਧਰਲੇ ਪਾਸੇ ਵੇਖੋ ਜੀ ਲੱਕੀ ਜੀ ਕੰਮ ਕਰ ਰਹੇ ਨੇ। ਨਾਲ ਦੇ ਪਾਸੇ। ਕੱਲੇ ਬਿਨਾ ਬੰਦੇ ਆ ਜਿਹੜੇ ਠੇਕੇਦਾਰ ਇਹ ਕਿਤੇ ਲੱਭ ਜਾਣੇ ਆ।
ਕੱਲਾ ਹੀ ਲੱਗਾ ਪਿਆ।
ਇਹ ਠੇਕੇਦਾਰਾਂ ਨਾਲ ਐਵੇਂ ਦੇ ਬੰਦੇ ਵੀ ਆਹ ਸਾਡੇ ਨਾਲ ਬਹੁਤ ਮੋਹ ਪਿਆਰ ਆ ਲੱਕੀ ਦਾ ਸ਼ੁਰੂ ਤੋਂ ਹੀ, ਉਹ ਕੋਠਿਆਂ ਤੋਂ ਲੈ ਕੇ ਆਹ ਕੋਠੀ ਤੱਕ ਹਨਾ? ਕੋਠੇ ਤੋਂ ਲੈ ਕੇ ਕੋਠੀਆਂ ਤੱਕ ਇਹ ਸਾਡੇ ਨਾਲ ਹੀ ਰਿਹਾ। ਨਾਲ ਇਹਦਾ ਮਗਰ ਮੁੰਡਾ ਘੋੜੀਆਂ ਦਾ ਸ਼ੌਕੀਨ ਨੀਵੀਂ ਪਾ ਕੇ ਲੁਕਦਾ ਹੋਇਆ ਵਿਖਾ ਗਿਆ ਆ ਲੁਕ ਜਾਂਦਾ ਹੀ ਥੱਲੇ। ਉਹ ਹੀ ਜਾਂਦਾ ਹੀ ਉਹ ਹੀ ਜਾਂਦਾ ਹੀ ਲੱਕੀ ਨਾਲ ਤੇਜ਼
ਉਹ ਜਾਂਦੇ ਹੀ। ਆਇਆ ਆਇਆ ਹੁਣ ਤਾਂ ਦੇਖ ਗਿਆ।
ਆ ਜੋੜ ਜੂੜ ਜੇ ਕਰਤੇ ਨਾ ਪਲਸਤਰ ਜਿਹੜੇ ਇਹਨੂੰ ਕਰਨੇ ਸੀ ਓਕੇ ਰਿਪੋਰਟਾਂ ਆ ਸਾਡੇ ਬਹਿਣ ਨੂੰ ਅਸੀਂ ਬਣਾ ਲਿਆ ਜੀ। ਆ ਕਿਉਂਕਿ ਇਹਨੇ ਉੱਚਾ ਹੋ ਜਾਣਾ ਜੇ। ਇਹ ਬਹਿਣ ਨੂੰ ਕੰਫਰਟੇਬਲ ਇੱਥੇ ਟੋਰ ਨਾ ਬੈਠੋ। ਜਿਵੇਂ ਮਰਜੀ ਮੰਮੀ। ਉੱਤੇ ਨਾ ਚੁੱਲ੍ਹਾ ਲਿਆ ਦਈਏ ਤੈਨੂੰ ਇੱਕ। ਹੈ?
ਉੱਤੇ ਚੱਲਣਾ
ਲੈ ਉੱਤੇ ਚੁੱਲ੍ਹਾ ਕਰਨਾ ਟੋਰ ਨਾ ਜਿੱਦਾਂ ਮਰਜੀ।
ਮੈਂ ਕੋਈ ਨੀ ਵਿਆਹ ਸ਼ਾਦੀ ਚ ਉੱਤੇ ਹੀ ਚੱਲਿਆ ਕਰਨੀ।
ਮਿਸਤਰੀ ਸਾਹਿਬ ਉੱਤੇ ਇੱਕ ਚੁੱਲ੍ਹਾ ਰੱਖ ਦੋ ਸਾਨੂੰ।
ਚੁੱਲ੍ਹਾ ਜੀ।
ਹਾਂ ਆ ਵੇਖੋ ਨਾ।
ਤੇ ਬਣਾ ਲੈ ਚੁੱਲ੍ਹਾ ਕੋਈ ਉੱਤੇ ਵਧੀਆ ਸੀਗਾ ਜੀ ਉੱਤੇ ਵੀ ਠੀਕ ਹੈ ਉੱਤੇ ਨਜ਼ਾਰਾ ਸੀਗਾ ਕਿ
ਨਾਲੇ ਸਵੇਰੇ
ਨਹੀਂ ਤੇ ਵਿਆਹ ਸ਼ਾਦੀ ਚ ਵਿਆਹ ਸ਼ਾਦੀ ਚ ਹਲਵਾਈ ਵੀ ਉੱਤੇ ਹੀ ਚੜ੍ਹਾ ਦਿਆ ਕਰਨਾ ਵਾ, ਉੱਤੇ ਹੀ ਬੈਠਾ ਰਹਿ
ਹਾਂ।
ਵਧੀਆ ਗੱਲ ਹੈ ਗੱਲ
ਹਾਂ ਪਾਣੀ ਚੱਲਦੀ ਸਵੇਰੇ ਮਾਰਨਿੰਗ
ਹੈਂ
ਵਧੀਆ ਨਾਲੇ ਉੱਤੇ ਉੱਤੇ ਫਿਰ ਉਹਨਾਂ ਨੇ
ਗੁੱਗੂ ਦੇ ਵਿਆਹ ਚ ਹਲਵਾਈ ਆਪਾਂ ਇੱਥੇ ਪਾਉਣਾ।
ਹਾਂ
ਇਹਦੇ ਉੱਤੇ ਲਾਇਆ ਹਲਵਾਈ
ਗੁੱਗੂ ਦੇ ਵਿਆਹ ਚ ਹਲਵਾਈ ਸਾਰਾ ਉੱਤੇ ਹੀ ਜਾਏਗਾ
ਇੱਥੇ ਹਲਵਾਈ ਪਾਉਣਾ ਹਲਵਾਈ ਨੂੰ ਸਪੈਸ਼ਲ ਤੌਰ ਤੇ।
ਖੁੱਲਾ ਡੁੱਲਾ ਮਾਹੌਲ ਨਾਲੇ ਬਸ ਜਿਵੇਂ ਮਰਜ਼ੀ ਸਮਾਨ
ਆਪਣਾ ਇੱਕੋ ਹਲਵਾਈ ਆ ਉਹ ਹਲਵਾਈ ਜਿਹੜੇ ਜੇ ਵਲੋਗ ਵੇਖ ਲਿਆ ਤੇ ਭਾਈ ਇੱਥੇ ਆਉਣਾ
ਉੱਤੇ ਚਾਨਣੀਆਂ ਲਾਈਆਂ ਹੋਣ
ਨਹੀਂ ਖਾਣ ਪੀਣ ਲਈ ਵੀ ਉੱਤੇ ਹੀ ਸਾਰਾ ਸਿਸਟਮ
ਤੂੰ
ਹੂੰ।
ਨਹੀਂ ਬਣਾਉਣ ਵਾਲਾ ਕੱਲਾ ਚੱਲ ਜੂ ਖਾਣ ਪੀਣ ਵਾਲਾ ਔਖਾ ਹੋ ਜਾਂਦਾ ਕੰਮ
ਨਹੀਂ ਖਾਣ ਪੀਣ ਵਾਲਾ ਥੱਲੇ ਰੱਖਾਂਗੇ
ਖਾਣ ਪੀਣ ਵਾਲਾ ਥੱਲੇ ਹੀ ਸਹੀ।
ਖਾਣ ਪੀਣ ਵਾਲਾ ਵੀ ਕਰ ਦੇਣਾ ਉੱਤੇ ਹੀ ਉਰੇ ਚਲੋ
ਐਡਾ ਵੀ ਲਾਲਚ ਨਹੀਂ ਚੰਗਾ ਆ ਇਹਨੇ ਚੜ੍ਹ ਜੇ ਅਗਲੇ ਨੂੰ ਚੱਲ ਅੱਜ ਕਰਨਾ ਹਫਤੇ ਫੇਰ ਖਾ ਜਾ ਕਰਨਾ ਆਣ ਕੇ
ਆ
ਚੜੀ ਜਾਣ ਦੇ ਕੋਈ ਨਹੀਂ।
ਪਲਟ ਪਲਟ ਆ ਚੱਲ
ਜੋਰਾਂ ਸ਼ੋਰਾਂ ਤੇ ਲੱਗੇ ਸਾਰੀ ਟੀਮ ਉਧਰ ਵੇਖਣ ਦੇ ਹੀ ਵੇਖ।
ਗੋਪੀ ਉਹ ਚਾਚੀ ਹੁਣਾਂ ਨਾਲ ਲੱਗਾ ਸੀ ਦੂਜਿਆਂ ਨਾਲ।
ਨਿੱਕੇ ਨੇ ਟੋਪੀ ਪਤਾ ਕਿੱਦੀ ਪਾਈ ਆ? ਪ੍ਰਭ ਦੀ।
ਪ੍ਰਭ ਦੀ ਟੋਪੀ ਪਈ
ਕਿਹਨਾਂ ਦਾ?
ਉਹ ਸੱਚ ਉਹ ਕਹਿੰਦੇ ਬੂਟੇ ਬਣਾਉਣ ਲੱਗਾ ਵਾ ਸਲਫਾ ਸਾਫ਼ ਕਰਨ ਤੇ।
ਨਵਾਂ ਕੌਣ?
ਗੋਪੀ ਯਾਰ।
ਆ ਵੇ ਇੱਧਰ ਲੱਗਾ ਆ। ਤੇ ਮੇਰੇ ਘਰੇ ਅਗਲਾ ਵਲੌਗ ਹੈ ਚੌਂਕੇ ਦੀ ਸਮਾਪਤੀ ਦਾ ਕੱਲ ਨੂੰ
ਜਲਾ ਦੇਣੇ ਆ ਅੱਜ ਇਹਨਾਂ ਨੂੰ ਮੈਂ ਕਹਿ ਦਿੱਤਾ ਮੈਂ ਅੱਜ ਇਹਨਾਂ ਨੂੰ ਕਹਿ ਦਿੱਤਾ 12 ਵਜੇ ਫੇਰ ਗੇੜਾ ਮਾਰ ਲੈਣਾ ਮੈਂ।
ਕੱਲ ਨੂੰ ਅਸੀਂ ਨਵੇਂ ਚੌਂਕੇ ਦਾ ਮਹੂਰਤ ਕਰਾਂਗੇ।
ਹਾਂਜੀ ਹਾਂਜੀ ਕੋਈ ਨਹੀਂ ਉਹ ਪਲਾਸਟਰ ਸੋਹਣਾ ਰਹਿੰਦਾ
ਬਾਕੀ ਸਾਡੇ ਠੇਕੇਦਾਰ ਨੂੰ ਨਵਾਂ ਕੰਮ ਮਿਲ ਗਿਆ ਜੀ ਬਾਬਾ ਮਿਹਰ ਕਰੇ ਸੋਹਣੀ ਕੋਠੀ ਤਿਆਰ ਕਰਨ ਲੱਗੇ ਕਿਸੇ ਦੀ ਇਹ। ਤੇ ਹਨਾ ਜੀ?
ਆ ਮਾੜਾ ਜਿਹਾ ਇੱਧਰ ਆਵੇ ਰਿਆ
12000 ਸਕੁਅਰ ਫੀਟ 12000
ਵੱਡੀ ਏਦੂ ਮਤਲਬ ਡੇਢ ਗੁਣਾ ਜ਼ਿ- ਨਹੀਂ ਡੇਢ ਗੁਣਾ ਥੋੜੀ ਨਹੀਂ ਨਹੀਂ ਡਬਲ ਨਹੀਂ ਮੰਮੀ।
ਦੋ ਡਬਲ।
ਹਾਂ ਡਬਲ ਹੀ ਮੰਨ ਲਓ।
ਚੱਲ ਡਬਲ ਹੀ ਮੰਨ
ਠੇਕੇਦਾਰ ਆ ਗਿਆ।
ਆਹ ਠੇਕੇਦਾਰ ਆ ਠੇਕੇਦਾਰ
ਲਓ ਥੋੜੀ ਬਹੁਤੀ ਕੀ
ਠੇਕੇਦਾਰ ਤੂੰ ਆ ਗਿਆ ਤੇਰਾ ਬਾਪੂ ਆ?
ਬਾਪੂ ਆ ਹਾਂ ਬਾਪੂ ਆ ਤੇ ਉਹ ਬਣ ਲੈਣ ਕੰਪਲੀਟ ਫਿਰ ਵਿਖਾਉਣੇ ਜੀ ਤੁਹਾਨੂੰ।
ਅੱਛਾ ਬਾਪੂ। ਮੰਨ ਗਿਆ।
ਅਜੇ ਕੱਚਾ ਹੀ ਆ ਜੰਗਲਾ।
ਨਾਲ ਹੀ ਲੈ ਕੇ ਜਾਊਗੀ ਪਾਣੀ
ਨਹੀਂ ਨਹੀਂ ਹੁਣ ਤਾਂ ਪੱਕਾ ਕਰਤਾ ਵਾ ਕੱਲ ਇਹਦੇ ਨਾਲ ਝੂਟੇ ਫਿਰਦੇ ਸੀ।
ਮੰਨੀ ਨੂੰ ਫੋਨ ਲਾਉਣਾ ਸੀ। ਮੰਨੀ ਨੂੰ ਫੋਨ ਹੀ ਲਾਇਆ ਕਿਸੇ ਨੇ।
ਫੋਨ ਹੀ ਥੱਲੇ ਆ।
ਕੀ
ਆਹ ਬਣਾਇਆ ਮੈਂ ਤਾਂ ਤੂੰ ਨਹੀਂ ਉੱਥੇ ਤਾਂ ਚਾਦਰ ਲੱਗ ਜਾਣੀ।
ਨਹੀਂ ਨਹੀਂ ਥੋੜਾ ਜਿਹਾ ਵੱਧ ਰਹਾ ਇਹਨੂੰ ਅੱਗੇ ਕਰਕੇ ਬਹਿਣ
ਉਹ ਨਹੀਂ ਇੱਥੇ ਤੇ ਚਾਦਰ ਲੱਗ ਜਾਣੀ ਸਾਰੀ।
ਇੱਥੇ ਚਾਦਰ ਲੱਗ ਜਾਣੀ। ਆ ਵੀ ਆ ਬਹਿਣ ਵਾਸਤੇ ਤੁਹਾਡੇ ਆਹ ਬਣਾਤਾ ਪੂਰੇ ਲੰਮੀ ਪੂਰੀ ਕੁਰਸੀ ਬਣਾਤੀ ਆ ਆ ਢੋਲ ਲਾ ਕੇ ਜੇ ਪੈਣਾ ਵੀ ਹੋਵੇ ਪੈ ਵੀ ਸਕਦਾ ਇੱਧਰ ਐਨ ਬੰਦਾ।
ਨਹੀਂ ਇੱਥੇ ਤਾਂ ਕੁਕਿੰਗ ਕਰਿਆ ਕਰਾਂਗੇ ਅਸੀਂ। ਬਹਿਣ ਵਾਸਤੇ ਤਾਂ ਅਸੀਂ ਇੱਧਰ ਬਣਾਵਾਂਗੇ।
ਇਹ ਤੇ ਅਜੇ ਲੱਗਣਾ ਨਹੀਂ ਪਿਆ ਜੰਗਲਾ ਜਿਹਾ।
ਹਾਂਜੀ।
ਜੰਗਲਾ ਜਿਹਾ ਲੱਗਣਾ ਨਹੀਂ ਅਜੇ ਇੱਥੇ।
ਨਹੀਂ ਇੱਥੇ ਤੇ ਕੁਛ ਨੀ ਲੱਗਣਾ ਜੀ।
ਕੱਟੀ ਕਾਹਤੋਂ ਜਾਂਦੀ ਫੋਨ?
ਬਾਅਦ ਚ ਕਹਿਣਾ ਮੈਨੂੰ ਵਿਖਾਇਆ ਨਹੀਂਗਾ ਮੈਂ ਰਹਿ ਗਈ ਆ
ਮੰਨ ਲਓ ਪੈਸੇ ਲਟਾਉਣ ਲੱਗੀ ਨਾ।
ਤੂੰ ਕਿਹਨੂੰ ਪੈਸੇ ਪਾਈ ਜਾਂਦੀ
ਤੇ ਮੰਨੀ ਚੈੱਕ ਕਰ। ਮੰਨੀ ਡਾਇਰੈਕਸ਼ਨ ਵਾਓ
ਮੰਨੀ ਕਹਿੰਦੀ ਵਾਹ
ਆ ਵੇ ਗੌਰ ਦੇਖ
ਆ ਪਰਲੀ ਸਾਈਡ ਵਾਲਾ ਵਿਖਾ ਪਰਲੀ ਸਾਈਡ ਵਾਲਾ
ਆਹ ਠੀਕ ਆ ਪੂਰਾ ਘੈਂਟ ਬਣ ਗਿਆ ਵੀ ਹਾਂ ਥ- ਥੱਲਿਓਂ ਸੋਹਣਾ ਲੱਗਦਾ ਜੀ ਥੱਲਿਓਂ ਪੂਰਾ ਵਧੀਆ ਲੱਗਦਾ।
ਸੋਹਣਾ ਲੱਗਦਾ ਤੇ ਝੌਂਪੜੀ ਬਣੀ ਆ ਤੇ ਫੁੱਲ ਬਣ ਗਿਆ ਦੇਖ ਕੇ ਤਾਂ ਲੱਗਦਾ ਬਾਲਕੋਨੀ ਵੱਡੀ ਆ।
ਹਾਂ ਝੌਂਪੜੀ ਬਾ ਟੌਪ ਪਲੱਸ ਬਣ ਗਈ ਹਾਂ
ਉਹਦਾ ਪੀਜੀ ਜੀ ਆ।
ਨਹੀਂ ਨਹੀਂ ਵੱਡੀ ਆ ਬਾਲਕੋਨੀ ਥੋੜੀ
ਕੀ ਕਹਿੰਦੀ?
ਉਹ ਆ ਜਿਹੜਾ ਵੇ- ਬੰਨਾ ਨਾ ਉੱਤੇ ਕਹਿੰਦੀ ਇਹ ਝੌਂਪੜੀ ਨੂੰ ਵੇਖ ਕੇ ਤਾਂ ਲੱਗਦਾ ਕਿ ਮੇਰੀ ਬਾਲਕੋਨੀ ਵੱਡੀ ਆ ਨਹੀਂ ਤਾਂ ਥੱਲੋਂ ਤਾਂ ਪੀਜੀ ਜੀ ਲੱਗਦੀ ਆ।
ਥੱਲੋਂ ਐ ਨਾ ਜ਼ਿਆਦਾ ਤੁਰਨ ਫਿਰਨ ਨੀ ਨਾ ਉਹ ਵਧੀਆ ਹੀ ਆ ਇੰਨਾ ਕੀ ਉੱਥੇ ਰੋਡ ਤੇ ਤਾਂ ਹੈਗੀ ਆ। ਬਾਹਰ ਨਿਕਲ ਜਾਣੇ ਸੀ ਬਾਹਲੀ ਵੱਡੀ ਕਰਦੇ ਤੇ
ਨਹੀਂ ਉਹ ਸੰਦੀਪ ਵਾਲੇ ਕਮਰੇ ਵਾਲੀ ਜਿਹੜੀ ਬਾਲਕੋਨੀ ਉਹ ਵੱਡੀ ਆ ਉੱਧਰ ਬੈਠਾ ਕਰਾਂਗੇ।
ਉੱਥੇ ਉੱਥੇ ਦੂਜੇ ਲੋਟ ਬਣਨਾ ਨਾ ਸਿੱਧਾ।
ਉੱਥੇ ਤਾਂ ਨਾਲੇ ਮੈਂ ਤੈਨੂੰ ਦੱਸਦਾ ਸਾਰੀ ਦਿਹਾੜੀ ਛਾਂ ਹੀ ਰਿਹਾ ਕਰਨੀ ਸ਼ਾਮ ਨੂੰ ਹੀ ਧੁੱਪ ਆਉਣੀ ਕੱਲੀ।
ਕੋਈ ਨਹੀਂ ਮੇਰਾ ਬਸ ਗਰਮੀਆਂ 'ਚ ਤਾਂ ਵਧੀਆ
ਉੱਥੇ ਹੀ ਮੈਂ ਫਿਰ
ਦੁਪਹਿਰ ਗਰਮੀਆਂ 'ਚ ਤਾਂ ਵਧੀਆ।
ਤੇ ਉੱਥੇ ਮੇਰੀ ਤੇ ਤਾਂ ਲੱਕੜ
ਮੰਜੇ ਢੋਲ ਡਹਿ ਜਾ ਕਰਨੇ
ਤੇ ਸਿਆਲਾਂ 'ਚ ਉੱਤੇ ਸਿਆਲਾਂ 'ਚ ਇੱਥੇ।
ਦੀ ਬਣਨੀ ਆ ਉਹ ਕਿਵੇਂ ਬਣਨੀ ਆ? ਉਹ ਜਿਹੜੀ ਉਹਨਾਂ ਨੇ ਲੱਕੜ ਦੀ ਬਣਾਈ ਸੀ ਇਹ ਲੱਕੜ ਦੀ ਬਣਨੀ ਆ
ਮੈਂ ਕਿਹਾ ਲੱਕੜ ਦੀ ਬਣਾ ਲਈ ਅਗਲੀ ਲੱਕੜ ਦੀ ਬਣਾ
ਹੂੰ।
ਹਾਂ ਉਹ ਕੁਝ ਹੋਰ ਹੀ ਬਣਾਇਆ ਸੀ ਉਹਨਾਂ ਨੇ ਇਹਦੇ ਇਹਨਾਂ ਨਾਲ ਤਾਂ ਨਹੀਂ ਬਣਦਾ ਉਹ।
ਹਾਂ
ਜੇ ਆਪ ਡੀ ਚੋਂ ਪੈਸੇ ਥੋੜੇ ਜਿਹੇ ਲੱਕੜ ਦੀ ਲੋਹੇ ਦੀ
ਤੂੰ ਵੀਰੇ ਆਹ ਹੀ ਲਾ ਦੇ ਦੋ ਪਲੇਟਾਂ ਉੱਥੇ।
ਕਿਵੇਂ ਨਹੀਂ ਉਹ ਨਹੀਂ ਉਹ ਆਪਣਾ ਤਾਂ ਰੋਡ ਤੇ ਹੋ ਜਾਣੀ ਬਾਹਲੀ ਆ ਇੱਧਰਲੀ ਵਧੀਆ ਬਾਲਕੋਨੀ ਵੱਡੀ ਆ ਇਹ ਸਹੀ ਬਹਿਣ ਬੂਹਣ ਨੂੰ
ਰੋਡ ਤੇ ਹੈ ਹੀ
ਤੇ ਇਸੇ ਦੇ ਨਾਲ ਸਾਡਾ ਵਲੌਗ ਹੁਣ ਖਤਮ ਹੀ ਹੋਣ ਵਾਲਾ ਆਲਮੋਸਟ ਉਹਨਾਂ ਨੇ ਡਨ ਕਰ ਹੀ ਦੇਣਾ ਕੰਮ। ਤੇ ਇਹਨਾਂ ਦਾ ਨੰਬਰ ਮੈਂ ਸ਼ੇਅਰ ਕਰ ਦਿੰਦਾ ਕਿਸੇ ਨੇ ਵੀ ਤਰ੍ਹਾਂ ਦਾ ਇਦਾਂ ਰੂਫ ਮਤਲਬ ਜਿੰਨੀ ਮਰਜ਼ੀ ਉੱਚੀ ਕੰਧ ਇਹਦੇ ਨਾਲ ਬਣਵਾਉਣੀ ਹੋਵੇ ਉੱਤੇ ਜਿਨ੍ਹਾਂ ਨੇ ਮਤਲਬ ਆਪਦੇ ਐਲੀਵੇਸ਼ਨ ਦੇ ਵਿੱਚ ਜਿੱਦਾਂ ਸਿੰਪਲ ਜੰਗਲੇ ਆ, ਉਹਨਾਂ ਨੂੰ ਮੋਡੀਫਾਈ ਕਰਾਉਣਾ ਹੋਵੇ ਇਹਨਾਂ ਤੋਂ ਕਰਾ ਲਿਓ। ਬਸ ਤੁਸੀਂ ਢਾਹ ਕੇ ਇਹਨਾਂ ਨੂੰ ਦੇ ਦੇਣਾ ਮੁੜ ਕੇ ਲੋਹੇ ਨਾਲ ਇਹਨਾਂ ਨੇ ਆਪੇ ਬਣਾ ਦੇਣਾ ਠੀਕ ਆ ਕਿ ਨਹੀਂ?
ਹਾਂਜੀ
ਮਤਲਬ ਕੀ ਕੀ ਕੰਮ ਕਰ ਲੈਂਦੇ ਇਹਦੇ ਚੀਜ਼ ਆਪਾਂ
ਆਪਾਂ ਰੂਫਿੰਗ ਦਾ ਲੈਂਟਰ ਵੀ ਪਾ ਦਿੰਦੇ ਆ ਬਿਨਾਂ ਲੈਂਟਰ ਤੋਂ ਜੇ ਰਹਿਣਾ ਹੋਵੇ ਫਾਰਮ ਹਾਊਸ ਵਗੈਰਾ ਤੇ।
ਹਾਂ।
ਤੇ ਹੋਰ ਵੀ ਬਰਡ ਹਾਊਸ ਵੀ ਬਣਾ ਬਣਾ ਦਿੰਦੇ ਆ। ਸ਼ੀਟਾਂ ਦਾ ਕੋਈ ਵੀ ਕੰਮ ਕਰਨਾ ਆਪਾਂ ਕਰ ਦਿੰਦੇ ਆ ਡਿਜ਼ਾਈਨ ਨੂੰ ਪਾ ਦਿੰਦੇ ਆ।
ਜਿੱਦਾਂ ਮਰਜ਼ੀ ਕਰਾ ਲਿਓ ਆਹ ਤੁਹਾਨੂੰ ਲੋਕੇ ਦੀ ਚੈੱਕ ਕਰ ਹੀ ਲੈਣੀ ਅਗਲੇ ਵਲੌਗ ਤੁਸੀਂ
ਇਹ ਨਾ ਬਾ- ਵੀਰ ਹੋਣੀ ਹੁਣ ਤਾਂ ਚਲੋ ਇੱਕ ਵਾਰੀ ਇੱਥੇ ਕੰਮ ਕਰ ਦੇਣਾ ਜਦੋਂ ਆਪਣਾ ਲਾਉਨ ਲੂਨ ਤਿਆਰ ਹੋ ਗਿਆ ਨਾ
ਹੁਣ ਯੂਪੀ ਜਾਣਾ ਦੁਬਾਰਾ ਕੰਮ
ਹਾਂ
ਬਈ ਉਦੋਂ ਫੇਰ ਇੱਕ ਬਾਅਦ ਤੁਹਾਨੂੰ ਦੱਸਾਂਗੇ ਆਪਾਂ ਵਧੀਆ ਹੱਟ ਜੀ ਤਿਆਰ ਕਰਾਂਗੇ ਬਾਹਰ ਲਾਉਨ ਦੇ ਵਿੱਚ ਵੱਡੇ ਚ।
ਠੀਕ ਹਾਂਜੀ ਹਾਂਜੀ
ਹਾਂ।
ਉਹ ਚ ਸੋਹਣੀ ਲੱਗਦੀ ਆ ਲਾਉਨ ਚ।
ਗਾਰਡਨ ਵਗੈਰਾ ਨੂੰ ਡਿਜ਼ਾਈਨ ਕਰਨਾ ਹੋਵੇ ਸਾਰਾ ਕਰ ਹਾਂ ਬਣਾ ਦਾਂਗੇ ਵੀਰੇ।
ਬਣਾ ਜਾਓਗੇ ਫੇਰ ਆਣ ਕੇ? ਲਾਈਕ ਸੋ ਇਸੇ ਦੇ ਨਾਲ ਇਹਨਾਂ ਦਾ ਨੰਬਰ ਸ਼ੇਅਰ ਕਰ ਦੇ ਨੰਬਰ ਦੱਸੀ ਜਾਣਾ ਉਹਦਾ।
8698909794।
ਤੇ ਇੰਡੀਆ ਸਾਰੇ 'ਚ ਹੀ ਕੰਮ ਕਰਨਗੇ ਕੋਈ ਚੱਕਰ ਨਹੀਂ ਪੰਜਾਬ ਲੈਵਲ ਤੇ ਨਹੀਂ ਇੰਡੀਆ ਲੈਵਲ ਤੇ ਕੰਮ ਕਰਨਗੇ।
ਯੂਪੀ ਰਾਜਸਥਾਨ ਜਿੱਥੇ ਮਰਜ਼ੀ ਹੋਵੇ।
ਜਿੱਥੇ ਮਰਜ਼ੀ ਹੋਵੇ ਕੰਮ ਕਰਨਾ ਬਸ ਇਹਨਾਂ ਨੇ ਤੇ ਯਾਰ ਇੱਕ ਨੰਬਰ ਕੰਮ ਕਰਦੇ ਆ ਆਹ ਚੀਜ਼ਾਂ 'ਚ ਹੱਟ ਹੁੱਟ ਤੁਸੀਂ ਬਣਵਾਉਣੀਆਂ ਹੋਣ ਤੇ ਇਹਨਾਂ ਤੋਂ ਬਣਵਾ ਸਕਦੇ ਹੋ ਥੈਂਕ ਯੂ.